ਜ਼ਿਲ੍ਹਾ ਤਰਨਤਾਰਨ ਦੇ ਦੇ ਨਾਉਂਦੇ ਕਸਬਾ ਫਤਿਹਆਬਾਦ ਵਿਖੇ ਪਿਛਲੇ ਕੁਝ ਦਿਨਾਂ ਤੋਂ ਸ਼ਰਾਬ ਦੇ ਠੇਕੇ ਵਾਲਿਆਂ ਨੇ ਨਾਵਾਰਿਕ ਬੱਚਿਆਂ ਨੂੰ ਸ਼ਰਾਬ ਵੇਚਣ ਦਾ ਕੰਮ ਦਿੱਤਾ ਹੋਇਆ ਸੀ ਜੀ ਇਹ ਤਸਵੀਰਾਂ ਕੈਮਰੇ ਵਿੱਚ ਕੈਦ ਹੋ ਗਈਆਂ ਸੰ ਜਿਸ ਤੋਂ ਬਾਅਦ ਵੱਖ-ਵੱਖ ਅਖਬਾਰਾਂ ਵਿੱਚ ਖਬਰ ਲੱਗਣ ਤੋਂ ਬਾਅਦ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਰੇਸ਼ ਕੁਮਾਰ ਤਰਨ-ਤਰਨ ਤੁਰੰਤ ਸਾਰੇ ਮਾਮਲੇ ਨੂੰ ਉਹਨਾਂ ਨੇ ਗੰਭੀਰਤਾ ਨਾਲ ਲਿਆ ਤੇ ਫਤਿਹਬਾਦ ਵਿਖੇ ਸ਼ਰਾਬ ਦੇ ਠੇਕੇ ਦੇ ਪਹੁੰਚ ਕੇ ਆਪਣੇ ਨਾਲ ਐਕਸਾਈਜ਼ ਇੰਸਪੈਕਟਰ ਰਾਮ ਮੂਰਤੀ ਨੂੰ ਲੈ ਕੇ ਪਹੁੰਚ ਗਏ ਉਹਨਾਂ ਨੇ ਦੱਸਿਆ ਕਿ ਸ਼ਰਾਬ ਦੇ ਠੇਕੇਦਾਰ ਨੂੰ ਅਸੀਂ ਕਾਨੂੰਨ ਦੇ ਮੁਤਾਬਿਕ ਜੁਰਮਾਨਾ ਕੀਤਾ ਹੈ ਤੇ ਨਾਲ ਹੀ ਸਖਤ ਸ਼ਬਦਾਂ ਵਿੱਚ ਠੇਕੇਦਾਰਾਂ ਨੂੰ ਚੇਤਾਵਨੀ ਦੇ ਦਿੱਤੀ ਹੈ ਕਿ ਜੇਕਰ ਅੱਗੇ ਤੋਂ ਛੋਟੇ ਬੱਚਿਆਂ ਨੂੰ ਸ਼ਰਾਬ ਵੇਚਣ ਦਾ ਕੰਮ ਕਰਵਾਇਆ ਗਿਆ ਜਾਂ ਅਜੇ ਹੀ ਕੋਸ਼ਿਸ਼ ਹੋਈ ਤਾਂ ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਵੀ ਕੀਤੀ ਜਾਵੇਗੀ ਅਤੇ ਕੋਈ ਵੀ ਪਰਹੇਜ਼ ਨਹੀਂ ਕੀਤਾ ਜਾਵੇਗਾ। ਰਾਮ ਮੁਰਤੀ ਜੀ ਜਰ ਸਵਾਗਤ ਹੈ। ਛੁੱਟੀ ਦੇ ਉੱਪਰ ਆਏ ਹੋ ਸਰ ਕੀ ਕਰ ਰਹੇ ਸੀ? ਜੀ ਸਰ ਐਸ ਪਰ ਐਕਸਾਈਜ਼ ਐਕਟ ਅਸੀਂ ਚਲਾਨ ਕੀਤਾ ਹੈ ਇਹਨਾਂ ਦਾ। ਇਹਨਾਂ ਨੇ 18 ਸਾਲ ਤੋਂ ਘੱਟ ਦੇ ਬੱਚੇ ਨੂੰ ਸ਼ਰਾਬ ਵਿੱਚ ਹੀ ਆ। ਕੋਚ ਨਾਲ ਕਰਤਾ ਹੈ ਤੇ ਅਸੀ ਰਿਪੋਰਟ ਨਾਲ ਅੱਗੇ ਡੀਸੀ ਐਕਸਾਈਜ਼ ਨੂੰ ਭੇਜਾਂਗੇ। ਅੱਗੇ ਤੋਂ ਕੋਈ ਇਹਨਾਂ ਦੇ ਕੋਈ ਫ੍ਰੀਡ ਮਿਲਗੇ ਜਾਂ ਕੀ ਕਰ ਰਹੀ ਹੋਏ। ਜੋ ਐਸ ਪਰ ਐਕਟ ਐਕਸਾਈਜ਼ ਐਕਟ ਕੀ ਕਰ ਰਹੇ ਬਣਦੀ ਕਰਾਂਗੇ ਜੀ। ਅ ਬਿਟ ਤੇ ਅੱਜ ਮੈਨੂੰ ਸਵੇਰ ਸਵੇਰੇ ਹੀ ਮਾਰਨਿੰਗ 9 ਪੀਐਮ ਦੇ ਆਸ-ਪਾਸ ਇੱਕ ਪੇਪਰ ਨਿਊਜ਼ਪੇਪਰ ਆਈ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਜਿਹੜਾ ਫਤਿਹਬਾਦ ਦਾਣਾ ਮੰਡੀ ਦੇ ਲਾਗੇ ਠੇਕਾ ਹੈਗਾ ਸ਼ਰਾਬ ਦਾ। ਜੋ ਕਿ ਕੋਈ ਠੇਕੇਦਾਰ ਹੈਗੇ ਹੈਰੀ ਸੰਧੂ ਲੁਧਿਆਣਾ ਦੇ ਉਹਨਾਂ ਵੱਲੋਂ ਚਲਾਇਆ ਜਾ ਰਿਹਾ ਹੈਗਾ ਤੇ ਇਨਚਾਰਜ ਕੋਈ ਰਾਜਪਾਲ ਨੇ ਇਹ ਬੱਚਿਆਂ ਨੂੰ ਇੱਥੇ दारू ਸਪਲਾਈ ਕਰ ਰਹੇ ਨੇ ਮਤਲਬ ਛੋਟੇ ਬੱਚਾ ਜਿਹੜੇ ਮਾਈਨਰ ਬੱਚੇ 18 ਸਾਲ ਤੋਂ ਘੱਟ ਉਹਨਾਂ ਨੂੰ दारू ਵੇਚ ਰਹੇ ਗਿਆ ਸਾਡੇ ਜੁਨਾਈਲ ਜਸਟਿਸ ਐਕਟ ਮਤਲਬ ਮੌਕੇ ਤੇ ਉਹਤੇ ਕਾਰਵਾਈ ਕਰਦੇ ਪੁਲਿਸ ਵਿਭਾਗ ਦੇ ਨਾਲ ਤੇ ਏਐਸਆਈ ਗੁਰਪਾਲ ਸਿੰਘ ਜੀ ਫਤਿਹਬਾਦ ਚੌਂਕੀ ਤੋਂ ਨਾਲ ਤੇ ਇੰਸਪੈਕਟਰ ਜਿਹੜਾ ਐਕਸਾਈਜ਼ ਹੈਗੇ ਆ ਰਾਮ ਮੁਰਤੀ ਜੀ ਉਹ ਉਹਨੇ ਨਾਲ ਮੇਰੇ ਸੁਖਮਨ ਜੀ ਤੇ ਲੀਗਲ ਅਫਸਰ ਅਸੀਂ ਇੱਥੇ ਮੌਕੇ ਪਹੁੰਚ ਕੇ ਦੇਖਿਆ ਤੇ ਗੱਲਬਾਤ ਕੀਤੀ ਤੇ ਸਾਨੂੰ ਕਨਫਰਮ ਹੋਇਆ ਵੀ ਜਿਹੜੇ ਇਸ ਥਿੱਕੇ ਤੇ ਵਾਸਤਵ ਚ ਉਹ ਬੱਚਿਆਂ ਨੂੰ दारू ਦਿੱਤੀ ਗਈ ਇੱਕ ਤੋਂ ਦੋ ਵਾਰ ਦਿੱਤੀ ਗਈ ਹੈਗੀ ਹੈ ਮੌਕੇ ਦੇ ਉੱਤੇ ਐਕਸਾਈਜ਼ ਅਫਸਰ ਵੱਲੋਂ ਸਾਡਾ ਹੁਣ ਚਲਾਨ ਜਿਹੜਾ ਬੰਦ ਹੈ ਉਸ ਦੀ ਰਿਪੋਰਟ ਬਣਾਈ ਜਾ ਰਹੀ ਹੈਗੀ ਹੈ ਤੇ ਮਾਨਯੋਗ ਡੀਸੀ ਸਾਹਿਬ ਵੱਲੋਂ ਇਹਨਾਂ ਚਲਾਨ ਪੈਣਾ ਹੈਗਾ ਉਸ ਤੋਂ ਪਰંત ਸਾਡੀ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਸਾਨੂੰ ਤੱਥ ਪੂਰੇ ਨਿਕਲ ਕੇ ਆਏ ਵੀ ਸਪਲਾਈ ਕੀਤੀ ਗਈ ਹੈ ਜਾਂ ਬੱਚਾ ਕਈ ਵਾਰ ਲੈ ਕੇ ਗਿਆ ਹੈ ਜਾਂ ਇਹ ਲਗਾਤਾਰ ਵੰਡ ਰਹੀ ਹੈਗੀ ਹੈ ਇਸ ਚੀਜ਼ ਨੂੰ ਤਾਂ ਉਹ ਦੇਖਦੇ ਹੋ ਐਸੀ ਇਹਨਾਂ ਰੈਸਟ੍ਰਿਕਸ਼ਨ 77 ਅਤੇ 78 ਦੇ ਅੰਦਰ ਪਰਚਾ ਵੀ ਦਰਜ ਕਰਾਂਗੇ ਅਤੇ ਇਸ ਦੇ ਨਾਲ ਹੀ ਜਿਹੜੇ ਰਾਜਪਾਲ ਦੇ ਹੈ ਰਿਹਾ ਗਿਆ ਉਹ ਜਿਹੜੀ ਭਾਰਤੀ ਨਿਆਇ ਸੰਤਾ ਹੈਗੀ ਉਹ 61 ਦੇ ਅੰਦਰ ਅਸੀਂ ਦਰਜ ਕਰਾਂਗੇ ਇੱਕੋ ਹੀ ਐਫ ਆਈ ਆਰ ਦੇ ਅੰਦਰ ਚਾਰੋਂ ਬੰਦੇ ਨੋਨ ਨੋਟਾ ਸਰ ਜਿਸ ਤਰ੍ਹਾਂ ਜਿਵੇਂ ਦੇਰ ਜੀ ਵੀ ਠੀਕ ਹੈ ਉਹਨਾਂ ਨੂੰ ਵੀ ਦੇਖੋ ਸਾਡੀ ਟੀਮ ਜਿਹੜੀ ਹੈਗੀ ਹੈ ਰੈਗੂਲਰ ਚੈਕਿੰਗਾਂ ਦੇ ਦੌਰਾਨ ਇੱਕ ਸਾਈਜ਼ ਵਾਲਿਆਂ ਦਾ ਕੰਮ ਹੁੰਦਾ ਹੈਗਾ ਐਕਸਾਈਜ਼ ਇੰਸਪੈਕਟਰ ਨੇ ਈਟੀਓ ਨੇ ਇਹ ਕਨਫਰਮ ਕਰਨਾ ਹੁੰਦਾ ਹੈ ਵੀ ਕੀ ਵਾਸਤਵ ਦੇ ਅੰਦਰ ਉਹਨਾਂ ਠੇਕਿਆਂ ਦੇ ਉੱਤੇ ਬੱਚਿਆਂ ਨੂੰ दारू ਵੇਚੀ ਜਾ ਰਹੀ ਹੈ ਕਿ ਨਹੀਂ ਜਾ ਰਹੀ ਹੈ इवन ਕੀ ਠੇਕਿਆਂ ਦੇ ਬਾਹਰ ਡਿਸਪਲੇ ਵੀ ਹੋਣਾ ਚਾਹੀਦਾ ਜੁਨਾਈਲ ਜਸਟਿਸ ਐਕਟ ਸੈਕਸ਼ਨ 77 ਔਰ 78 ਇਹਦੇ ਅੰਦਰ ਕੀ ਕੀ ਕਾਰਵਾਈਆਂ ਹੈਗੀਆਂ ਔਰ ਸਾਰੇ ਡਿਸਪਲੇ ਵੀ ਹੋਣਾ ਚਾਹੀਦਾ ਪਰ ਠੇਕਿਆਂ ਦੇ ਤੇ ਇਸ ਡਿਸਪਲੇ ਨਾ ਹੋਣ ਦੀ وجہ ਨਾਲ ਜਿਹੜੇ ਬੱਚੇ ਅੰਦਰ ਸ਼ੌਪਕੀਪਰ ਦੁਕਾਨਦਾਰ ਵੀ ਲੱਗੇ ਹੁੰਦੇ ਉਹ ਅਣਜਾਣ ਹੁੰਦੇ ਆ ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿਉਂਕਿ ਪੜੇ ਲਿਖੇ ਘੱਟ ਹੁੰਦੇ ਆ ਇਹ ਬੱਚਿਆਂ ਨੂੰ दारू ਦੇ ਦਿੰਦੇ ਆ ਜੋ ਕਿ ਗੈਰ ਕਾਨੂੰਨੀ ਹੈਗਾ ਜੋ ਜਿਹੜਾ ਅੱਜ ਮਸਲਾ ਹੋਈ ਚੀਜ਼ ਦੇਖਣਾ ਹੈ ਜਿਹੜਾ ਇੱਥੇ ਇੱਕ ਲੱਗਿਆ ਹੋਇਆ ਲੜਕਾ ਉਹ ਹਿਮਾਚਲ ਪ੍ਰਦੇਸ਼ ਤੋਂ ਹੈਗੇ ਆ ਪਰ ਉਹ 10 ਪੜਿਆ ਬੱਚਾ ਹੈਗਾ ਉਹਨੂੰ ਮਤਲਬ ਇਸ ਚੀਜ਼ ਦੀ ਨੋਲੇਜ ਨਹੀਂ ਹੈਗੀ ਵੀ ਉਹ ਕੋਈ ਦਾਰੂ ਬੱਚੇ ਨੂੰ ਦੇਣਾ ਕਿੰਨਾ ਗੈਰ ਹੁਣਿਆ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਜੇ ਸਾਨੂੰ ਤੱਤ ਸਹੀ ਲੱਗੇ ਹੈਗੇ ਪੂਰੇ ਪ੍ਰੋਪਰ ਲੱਗੇ ਅਸੀਂ ਐਫ ਆਈ ਆਰ ਦਰਕਰ A1 ਪੰਜਾਬੀ ਟੀਵੀ ਲਈ ਤਰਨ ਤਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ